ਛਾਵੇਂ ਗੱਡੀ ਹਰੇਕ ਕੋਈ ਖੜ੍ਹਾਉਣਾ ਚਾਹੁੰਦਾ, ਪਰ ਰੁੱਖ ਕੋਈ ਲਾਉਣਾ ਨਹੀਂ ਚਾਹੁੰਦਾ। ਤਾਂ ਦੇਖ ਲਓ ਤੁਸੀਂ ਵੀ ਤਾਜ਼ੀ ਹਵਾ ਜਿਹੜੀ ਉਹ ਹਰੇਕ ਲੈਣੀ ਚਾਹੁੰਦਾ, ਪਰ ਰੁੱਖ ਕੋਈ ਲਾਉਣਾ ਨਹੀਂ ਚਾਹੁੰਦਾ। ਤਾਂ ਦੇਖ ਲਓ, ਆਪਾਂ ਇੱਕ ਛੋਟਾ ਜਿਹਾ ਉਪਰਾਲਾ ਕੀਤਾ ਸੀ, ਆਪਾਂ 15-20 ਬੂਟੇ ਨਰਸਰੀ 'ਚੋਂ ਲੈ ਕੇ ਗਏ ਸੀ। ਤਾਂ ਦੇਖ ਲਓ ਵੀ ਉਹ ਜਿਹੜੇ ਬੂਟੇ ਨੇ ਆਪਾਂ ਸਾਰੇ ਦੇ ਸਾਰੇ ਬੂਟੇ ਲਾਤੇ। ਤਾਂ ਦੇਖ ਲਓ ਵੀ ਹੁਣ ਕਈ ਲੋਕ, ਹਰੇਕ ਕੋਈ ਕਹਿੰਦਾ ਵੀ ਆਪਾਂ ਵੀ ਉਹ ਬੰਦੇ ਦੀ ਸਮਾਜ ਨੂੰ ਕੀ ਦੇਣਾ। ਤਾਂ ਆਹੀ ਜਿਹੜੀਆਂ ਚੀਜ਼ਾਂ ਹੁੰਦੀਆਂ ਸਮਾਜ ਨੂੰ ਇਹ ਦੇਣਾ, ਪਰ ਇਹ ਲੋਕਾਂ ਦੇ ਨਜ਼ਰ ਦੇ ਵਿੱਚ ਨਹੀਂ ਆਉਂਦੀਆਂ। ਇਹ ਉਤਲਾ ਰੱਬ ਦੇਖਦਾ ਉੱਤੇ ਬੈਠ ਕੇ ਵੀ ਕਿਹਨੇ ਕੁਦਰਤ ਵਾਸਤੇ ਕੀ ਕੀਤਾ ਅਤੇ ਲੋਕਾਂ ਵਾਸਤੇ ਕੀ ਕੀਤਾ। ਵੀਡੀਓ ਨੂੰ ਸ਼ੇਅਰ ਕਰ ਦਿਓ ਅੱਗੇ। ਤਾਂ ਬੰਦੇ ਦੀ ਜਿਹੜੀ ਸਮਾਜ ਨੂੰ ਦੇਣ ਹੁੰਦੀ ਹੈ, ਉਹ ਇਹੀ ਹੁੰਦੀ ਹੈ ਵੀ ਜਿਹੜਾ ਬੰਦਾ ਬੂਟੇ ਲਾਉਂਦਾ ਤਾਂ ਉਹਦੀ ਜਿਹੜੀ ਅਗਲੀਆਂ ਪੀੜ੍ਹੀਆਂ ਨੇ ਤਾਂ ਉਹ ਬੜੀ ਆਸਾਨੀ ਦੇ ਨਾਲ ਤਾਜ਼ੀ ਹਵਾ ਲੈਣਗੀਆਂ, ਕੋਈ ਬਿਮਾਰੀ ਨਹੀਂ ਆਉਂਦੀ। ਦੇਖ ਲਓ ਵੀ ਜਿਹੜੇ ਤੁਸੀਂ ਬਿਮਾਰੀ ਰਹਿਤ ਬੂਟੇ ਹੁੰਦੇ ਨੇ, ਜਿਵੇਂ ਨਿੰਮ ਹੋਇਆ, ਟਾਹਲੀ ਹੋਈ, ਇਹ ਤੁਸੀਂ ਸਾਰੇ ਜਿਹੜੇ ਬੂਟੇ ਨੇ ਇਹ ਤੁਸੀਂ ਲਾਓ ਵੱਧ ਤੋਂ ਵੱਧ, ਅਤੇ ਜਿੰਨਿਆਂ ਨੂੰ ਤੁਸੀਂ ਪਾਲ ਸਕੋ ਬੂਟੇ ਉਨੇ ਹੀ ਲਾਇਓ, ਕਿਉਂਕਿ ਜ਼ਿਆਦਾ ਬੂਟੇ ਲਾਉਣ ਦਾ ਤਾਂ ਨਹੀਂ ਫਾਇਦਾ, ਜੇ ਉਹ ਬੂਟੇ ਪਸ਼ੂ ਖਾ ਗਏ ਜਾਂ ਕਿਵੇਂ ਵੀ ਖਰਾਬ ਹੋ ਗਏ, ਫਿਰ ਉਹ ਚੀਜ਼ ਦਾ ਕੋਈ ਫਾਇਦਾ ਨਹੀਂ ਹੈਗਾ।